Sherry Kalsi ਇਸ ਸਮੇਂ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਵਿਧਾਇਕ ਜੁੜ ਰਹੇ ਨੇ, ਉਹਨਾਂ ਦਾ ਰੁਖ ਕਰਦੇ ਹਾਂ। ਸ਼ੈਰੀ ਜੀ, ਸਵਾਗਤ ਹੈ ਤੁਹਾਡਾ। ਇਹ ਪੂਰੀ ਘਟਨਾ ਤੁਸੀਂ ਦੇਖੀ ਹੋਏਗੀ, ਕਿਵੇਂ ਦੇਖਦੇ ਹੋ ਇਸ ਪੂਰੀ ਘਟਨਾ ਨੂੰ? ਕਿਉਂਕਿ ਦੋ ਚੀਜ਼ਾਂ ਨੇ, ਇੱਕ ਤਾਂ ਕੋਈ ਪਾਰਕ ਦੇ ਵਿੱਚ ਜਾ ਕੇ ਬੈਠਿਆ ਆਬਜੈਕਸ਼ਨੇਬਲ ਤਾਂ ਨਹੀਂ ਹੋ ਸਕਦਾ। ਪੁਆਇੰਟ ਨੰਬਰ ਦੋ, ਵੀਡੀਓ ਵੀ ਵਾਇਰਲ ਕਰ ਦਿੱਤੀ ਗਈ ਜਿਨ੍ਹਾਂ ਦੇ ਵਿੱਚ ਉਸ ਵੀਡੀਓ 'ਚ ਬੱਚੀਆਂ ਦੇ ਫੇਸ ਬਿਲਕੁਲ ਸਾਫ਼ ਨਜ਼ਰ ਆਉਂਦੇ ਨੇ, ਉਹਨਾਂ ਦੀ ਆਇਡੈਂਟੀਟੀ ਵੀ ਰਿਵੀਲ ਕਰ ਦਿੱਤੀ ਗਈ। ਕਿਵੇਂ ਦੇਖਦੇ ਹੋ ਇਸ ਪੂਰੀ ਘਟਨਾ ਨੂੰ?
ਦੇਖੋ ਜੀ, ਘਟਨਾ ਤੇ ਜਿਹੜੀ ਇਹ ਮੈਂ ਕਹਿ ਸਕਦਾ ਨਿੰਦਣਯੋਗ ਹੈ, ਬੱਚਿਆਂ ਦੀ ਫੇਸ ਵੀ ਨਹੀਂ ਸੀ ਹੋਣੇ ਚਾਹੀਦੇ। ਤੇ ਮੈਂ ਇਹ ਇੱਕ ਨਾਲ ਇਹ ਵੀ ਜ਼ਰੂਰ ਗੱਲ ਕਰੂੰਗਾ, ਠੀਕ ਹੈ ਵੀ, ਕਿਉਂਕਿ ਉੱਥੇ ਜਿਹੜੇ ਲਾਗੇ ਦੇ ਜੇ ਲੋਕਾਂ ਨੂੰ ਪੁੱਛੀਏ ਤਾਂ ਉਹਨਾਂ ਦੇ ਇਸ ਪ੍ਰਤੀ ਥੋੜਾ ਜਿਹਾ ਮੈਸੇਜ ਜਿਹੜਾ ਵਾ ਉਹ ਨੈਗੇਟਿਵ ਆਉਂਦਾ, ਕਿਉਂਕਿ ਬੱਚੇ ਘਰੋਂ ਪੜ੍ਹਨ ਲਿਖਣ ਲਈ ਆਉਂਦੇ ਨੇ, ਪਰ ਉੱਥੇ ਪਾਰਕਾਂ ਦੇ ਵਿੱਚ ਬੈਠ ਕੇ ਕੋਈ ਨਾ ਕੋਈ, ਕਿਉਂਕਿ ਉਹਨਾਂ ਨੇ ਅੱਗੇ ਵੀ ਕਾਫੀ ਕੰਪਲੇਂਟਾਂ ਕੀਤੀਆਂ ਸੀ।
ਜੀ
ਸੋ ਮੈਂ ਬੱਚਿਆਂ ਨੂੰ ਵੀ ਇਹੋ ਬੇਨਤੀ ਕਰਦਾ, ਜਿਹੜੀ ਤੇ ਇਹ ਘਟਨਾ ਹੋਈ ਹੈ ਇਹ ਨਿੰਦਣਯੋਗ ਹੈ, ਇਹ ਹੋਣੀ ਨਹੀਂ ਚਾਹੀਦੀ।
ਜੀ।
ਪਰ ਅਸੀਂ ਉਹ ਉਹ ਵੀ ਕੰਮ ਨਾ ਕਰੀਏ ਜਿਹੜਾ ਸਮਾਜ ਦੇ ਵਿੱਚ ਕੱਲ ਨੂੰ ਕੋਈ ਸਾਡੇ ਤੇ ਕੁਤਾਹੀ ਜਾਂ ਕੋਈ ਉਂਗਲ ਚੁੱਕੇ ਜੀ।
ਪਰ ਸ਼ੈਰੀ, ਤੁਹਾਨੂੰ ਲੱਗਦਾ ਕਿ ਠੀਕ ਹੈ ਜਿਹੜੇ ਸਥਾਨਕ ਲੋਕ ਨੇ, ਆਲੇ ਦੁਆਲੇ ਜਿਹੜੀ ਰਿਹਾਇਸ਼ ਰਹਿੰਦੀ ਹੈ, ਉਹਨਾਂ ਦੇ ਵੱਲੋਂ ਇਹ ਇਹ ਆਬਜੈਕਸ਼ਨ ਲਗਾਏ ਗਏ ਸੀ, ਪਰ ਇਸ ਪੂਰੇ ਮਾਮਲੇ ਨੂੰ ਹੈਂਡਲ ਕਰਨ ਦਾ ਇਹੀ ਤਰੀਕਾ ਸੀ ਕਿ ਪਾਰਕ 'ਚ ਜਾਓ, ਬੱਚਿਆਂ ਦੇ ਥੱਪੜ ਮਾਰ ਦਿਓ, ਉਹਨਾਂ ਨਾਲ ਕੁੱਟਮਾਰ ਕਰੋ, ਜ਼ਲੀਲ ਕਰੋ?
ਨਹੀਂ, ਜਿੱਥੇ ਮੈਂ ਤੁਹਾਨੂੰ ਦੱਸਾਂ ਜੀ, ਜਿੱਥੇ ਇਹ ਜਿਹੜੀ ਘਟਨਾ, ਮੈਂ ਇਹਦੀ ਫਿਰ ਨਿੰਦਾ ਕਰਦਾ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ, ਠੀਕ ਹੈ। ਉਹਨਾਂ ਨੂੰ ਜ਼ਰੂਰ ਉਹਨਾਂ ਨੂੰ ਆਪਾਂ ਪ੍ਰਸ਼ਾਸਨ ਨੂੰ ਵੀ ਇਹ ਫਰਜ਼ ਬਣਦਾ ਸੀ ਵੀ ਉਹਨਾਂ ਨੂੰ ਵਾਰਨਿੰਗ ਦਿੱਤੀ ਜਾਵੇ, ਉਹਨਾਂ ਨੂੰ ਸਮਝਾਇਆ ਜਾਵੇ ਵੀ ਇਹ ਗਲਤ ਤਰੀਕਾ ਹੈ, ਠੀਕ ਹੈ ਨਾ।
ਜੀ। ਹੂੰ
ਇਹ ਇਹਦੀ ਮੈਂ ਆਪ ਘੋਰ ਨਿੰਦਾ ਕਰਦਾ। ਇਹ ਜਿਹੜੇ ਥੱਪੜ ਮਾਰੇ, ਜਿਹੜੀ ਵੀਡੀਓ ਉਹਨਾਂ ਦੀ ਵਾਇਰਲ ਕੀਤੀ ਹੈ, ਇਹ ਕਾਫੀ ਮੈਂ ਕਹੂੰਗਾ ਵੀ ਇਹ ਗਲਤ ਕੀਤਾ ਜੀ, ਇਹ ਇਹ ਨਹੀਂ ਕਰਨਾ ਚਾਹੀਦਾ, ਬਿਲਕੁਲ ਨਹੀਂ ਕਰਨਾ ਚਾਹੀਦਾ।
ਤੁਹਾਡੀ ਕਿਸੇ Police ਅਧਿਕਾਰੀ ਨਾਲ ਗੱਲਬਾਤ ਹੋਈ ਇਸ ਪੂਰੇ ਮਾਮਲੇ 'ਚ?
ਹਾਂਜੀ, ਮੇਰੀ ਐਸਐਸਪੀ ਸਾਹਿਬ ਨਾਲ ਵੀ ਗੱਲ ਹੋਈ ਸੀ ਜੀ। ਉਸ ਤੋਂ ਬਾਅਦ ਜਦੋਂ ਇਹ ਘਟਨਾ ਤੋਂ ਉਹਨਾਂ ਨੇ ਤੁਰੰਤ ਉਹਨਾਂ ਦੀ ਜਿਹੜੇ ਉਹ ਕਾਂਸਟੇਬਲ ਸੀ ਜਿਹੜੇ, ਉਹਨਾਂ ਦੀ ਉੱਥੋਂ ਉਹਨਾਂ ਨੂੰ ਟ੍ਰਾਂਸਫਰ ਕਰ ਦਿੱਤੀ, ਬਦਲ ਦਿੱਤਾ ਉਹਨਾਂ ਨੂੰ।
ਜੀ।
ਡੀਜੀਪੀ ਸਾਹਿਬ ਦੀ ਵੀ ਨੌਲੇਜ ਹੈ, ਠੀਕ ਹੈ ਜੀ।
ਹੂੰ
ਦੇਖੋ ਜੀ, ਕਾਨੂੰਨ ਤੇ ਕਿਸੇ ਨੂੰ ਵੀ ਹੱਥ 'ਚ ਨਹੀਂ ਲੈਣ ਦੀ ਇਜਾਜ਼ਤ ਦਿੰਦਾ, ਬਟ ਇਹੋ ਹੀ ਹੈ ਵੀ ਜੋ ਇਹ ਵੀਡੀਓ ਬਣੀ ਜਿਹੜੀ, ਇਹ ਨਿੰਦਣਯੋਗ ਹੈ, ਠੀਕ ਹੈ ਜੀ।
ਬਿਲਕੁਲ। ਹੂੰ
ਇਹ ਜਿਹੜਾ
ਮੈਂ ਇੱਕ ਹੋਰ ਚੀਜ਼ ਜਾਣਨੀ ਚਾਹੁੰਦਾ ਸ਼ੈਰੀ, ਸਾਡੇ ਨਾਲ Ashwani Shekhri ਸਾਹਿਬ ਜੁੜੇ ਸਨ, ਬਟਾਲਾ ਦੇ ਸਾਬਕਾ ਵਿਧਾਇਕ ਨੇ। ਸੇਖੜੀ ਸਾਹਿਬ ਨੇ ਕਿਹਾ ਕਿ Police ਛੋਟੀਆਂ-ਛੋਟੀਆਂ ਗੱਲਾਂ ਦੇ ਉੱਤੇ, ਅਜਿਹੀਆਂ ਚੀਜ਼ਾਂ ਦੇ ਉੱਤੇ ਜਿਹੜਾ ਟਾਈਮ ਆਪਣਾ ਲਗਾ ਰਹੀ ਹੈ, ਜਦਕਿ ਬਟਾਲਾ ਦੇ ਵਿੱਚ ਗਲੀ-ਗਲੀ ਨਸ਼ਾ ਵਿਕ ਰਿਹਾ, ਉਸ ਦੇ ਵਾਲੇ ਪਾਸੇ ਕੋਈ ਧਿਆਨ ਨਹੀਂ। ਕਹਿੰਦੇ ਅੱਜ ਤੱਕ ਅਜਿਹੀ ਸਥਿਤੀ ਨਹੀਂ ਆਈ ਸੀ ਨਸ਼ੇ ਵਾਲੀ ਜੋ ਮੌਜੂਦਾ ਸਥਿਤੀ ਹੈ।
ਮੈਂ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਦੇਖੋ ਜੀ, ਇਹ ਨਸ਼ਾ ਜਿਹੜਾ ਛੇ ਮਹੀਨਿਆਂ 'ਚ ਤੇ ਨਹੀਂ ਵਿਕਣ ਲੱਗਾ, ਠੀਕ ਹੈ ਨਾ। ਇਹ ਇਸ ਟਾਈਮ ਜਿਹੜਾ ਇਹ ਦੇਣ ਪੁਰਾਣੀਆਂ ਸਰਕਾਰਾਂ ਦੀ ਹੈ, ਪਰ ਇਹਨਾਂ ਨੂੰ ਪਚਾਉਣ ਦੇ ਵਿੱਚ ਉਹ ਮੈਂ ਕਹਿ ਸਕਦਾ ਵੀ ਅੱਜ ਬੜੇ ਦੁੱਖ ਨਾਲ ਕਹਿ ਸਕਦਾ ਵੀ ਨਸ਼ਾ ਜਿਹੜਾ ਇੱਕ, ਮੈਂ ਜਿਹੜੇ ਨਸ਼ਾ ਕਰ ਰਹੇ ਉਹ ਪੇਸ਼ੈਂਟ ਨੇ, ਮਰੀਜ਼ ਨੇ, ਠੀਕ ਹੈ, ਉਹਨਾਂ ਨੂੰ ਜੇ ਨਾ ਮਿਲੇ ਤੇ ਉਹ ਇੱਥੋਂ ਤੱਕ ਕਿ ਵੀ ਮਰਨ ਦੀ ਕਗਾਰ ਤੱਕ ਵੀ ਜਾ ਸਕਦੇ ਨੇ।
ਹੂੰ
ਔਰ ਚੋਰੀਆਂ, ਲੁੱਟਾਂ ਖੋਹਾਂ ਬੇਸਿਕਲੀ ਬੇਸਿਕਲੀ ਨਸ਼ੇ ਨਸ਼ੇ ਕਰਕੇ ਜਿਹੜੀਆਂ ਜ਼ਿਆਦਾ ਹੋ ਰਹੀਆਂ।
ਜੀ
ਸਾਨੂੰ ਇਹਦੀ ਚੈਨ ਤੋੜਨ ਵਾਸਤੇ ਸਾਨੂੰ ਪੁਖਤਾ ਇੰਤਜ਼ਾਮ ਜਿਹੜੇ ਸਰਕਾਰ ਕਰ ਰਹੀ ਹੈ, ਔਰ ਜਲਦ ਇਹਦੇ ਤੁਹਾਨੂੰ ਰਿਜ਼ਲਟ ਜਿਹੜੇ ਬਹੁਤ ਜ਼ਿਆਦਾ ਪੋਜ਼ਿਟਿਵ ਮਿਲਣਗੇ, ਕਿਉਂਕਿ ਅਸੀਂ ਨਹੀਂ ਚਾਹੁੰਦੇ ਜਿਹੜੇ ਸਾਡੇ ਬੱਚੇ ਨਸ਼ਿਆਂ ਨੂੰ ਬਾਅਦ ਵਿੱਚ ਜਦੋਂ ਨਾ ਨਸ਼ਾ ਮਿਲਿਆ ਛੱਡਣਗੇ ਵੀ, ਉਦੋਂ ਉਹਨਾਂ ਨੂੰ ਕੋਈ ਨਾ ਕੋਈ ਉਹਨਾਂ ਨੂੰ ਇਲਾਜ ਵਾਸਤੇ ਸਾਨੂੰ ਉਹਦੇ ਵਾਸਤੇ ਕੋਈ ਨਾ ਕੋਈ, ਮੈਂ ਇਹ ਕਹਿ ਸਕਦਾ ਵੀ ਉਹਨਾਂ ਨੂੰ ਸਾਂਭਣ ਵਾਸਤੇ ਸਾਡੇ ਕੋਲ ਸਰਕਾਰਾਂ ਕੋਲ ਫੈਸਿਲਿਟੀ ਹੋਣੀ ਚਾਹੀਦੀ ਹੈ।
ਹੂੰ
ਠੀਕ ਹੈ ਜੀ।
ਠੀਕ ਹੈ, ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। Sherry Kalsi ਆਮ ਆਦਮੀ ਪਾਰਟੀ ਦੇ ਵਿਧਾਇਕ ਸਾਡੇ ਨਾਲ ਫੋਨ ਲਾਈਨ ਤੇ ਸਨ। ਦੋਵੇਂ ਪਾਸੇ ਉਹਨਾਂ ਨੇ ਜ਼ਿਕਰ ਕੀਤਾ ਹੈ। ਇੱਕ ਤਾਂ ਕਿਹਾ ਕਿ ਲੋਕਾਂ ਦੀ ਸਮੱਸਿਆ ਸੀ, ਜਿਸ ਕਰਕੇ Police ਨੇ ਐਕਸ਼ਨ ਲਿਆ। ਹਾਲਾਂਕਿ ਉਹ ਇਹ ਜ਼ਰੂਰ ਕਹਿ ਰਹੇ ਨੇ ਕਿ ਥੋੜਾ ਜਿਹੜਾ ਵਤੀਰਾ ਹੈ Police ਦਾ ਉਹ ਵੱਖਰਾ ਹੋ ਸਕਦਾ ਸੀ। ਖੈਰ, ਇਸ ਪੂਰੇ ਮਾਮਲੇ 'ਚ ਤੁਹਾਨੂੰ ਇੱਕ ਵਾਰੀ ਫਿਰ ਤੋਂ ਅਪਡੇਟ ਕਰ ਦਈਏ, ਪੂਰਾ ਮਾਮਲਾ ਹੈ ਬਟਾਲਾ ਦਾ, ਗੁਰਦਾਸਪੁਰ ਜ਼ਿਲ੍ਹੇ ਦੇ ਬਟਾਲਾ ਦਾ, ਜਿੱਥੇ ਪਾਰਕ ਦੇ ਵਿੱਚ ਕੁਝ ਕੁੜੀਆਂ ਬੈਠੀਆਂ ਹੋਈਆਂ ਸੀ। ਇਲਜ਼ਾਮ ਨੇ ਕਿ ਮੁੰਡੇ ਕੁੜੀਆਂ ਉੱਥੇ ਬੈਠੀਆਂ ਸੀ ਤੇ ਉੱਥੇ ਮੁੰਡੇ ਕੁੜੀਆਂ ਇਤਰਾਜ਼ਯੋਗ ਹਰਕਤਾਂ ਕਰ ਰਹੇ ਸੀ। ਇਹ Police ਮੁਲਾਜ਼ਮਾਂ ਦੇ ਵੱਲੋਂ ਤਰਕ ਦਿੱਤਾ ਗਿਆ ਹੈ ਤੇ ਉੱਥੇ ਬਹਿਸ ਹੋਈ, ਬਹਿਸ ਤੋਂ ਬਾਅਦ ਕੁੱਟਮਾਰ ਹੋਈ, ਥੱਪੜ ਮਾਰ ਦਿੱਤੇ ਗਏ ਜਿਹੜੀਆਂ ਕੁੜੀਆਂ ਸੀ ਉੱਥੇ ਮੌਜੂਦ ਉਹਨਾਂ ਦੇ। ਖੈਰ, ਮੁੰਡਿਆਂ ਦਾ ਜ਼ਿਕਰ ਹੋ ਰਿਹਾ ਕਿ ਮੁੰਡੇ ਉੱਥੇ ਮੌਜੂਦ ਸੀ, ਪਰ ਤਸਵੀਰਾਂ ਜਿਹੜੀਆਂ ਨਿਕਲ ਕੇ ਸਾਹਮਣੇ ਆਈਆਂ ਉਸ ਦੇ ਵਿੱਚ ਕੋਈ ਮੁੰਡਾ ਨਜ਼ਰ ਨਹੀਂ ਆ ਰਿਹਾ। ਕਿ ਜੇਕਰ ਮੁੰਡੇ ਸੀ ਤਾਂ Police ਨੇ ਕੀ ਉਹਨਾਂ ਨੂੰ ਜਾਣ ਦਿੱਤਾ, ਕੁੜੀਆਂ ਨੂੰ ਰੋਕ ਲਿਆ, ਸਿਰਫ ਮੁੰਡਿਆਂ ਨੂੰ ਜਾਣ ਦਿੱਤਾ? ਜੇ ਮੁੰਡੇ ਚਲੇ ਗਏ ਉੱਥੋਂ ਕਿਉਂ ਜਾਣ ਦਿੱਤਾ ਗਿਆ? ਇਹ ਇੱਕ ਵੱਡਾ ਸਵਾਲ ਹੈ। ਜੇਕਰ ਉੱਥੇ ਲੜਕੇ ਸੀ ਹੀ ਨਹੀਂ ਤਾਂ ਫਿਰ ਆਬਜੈਕਸ਼ਨ ਕਿਸ ਗੱਲ ਦਾ ਹੈ? ਕਾਲਜ ਦੀਆਂ ਕੁੜੀਆਂ ਜਾਂ ਕਿਸੇ ਸਕੂਲ ਦੇ ਬੱਚੇ ਜੇ ਆ ਕੇ ਉੱਥੇ ਬੈਠ ਜਾਂਦੇ ਨੇ ਤਾਂ ਫਿਰ ਜੇ ਆਲੇ ਦੁਆਲੇ ਦੇ ਲੋਕਾਂ ਨੂੰ ਇਤਰਾਜ਼ ਹੋ ਸਕਦਾ ਹੈ, ਉਸ ਦੇ ਵਿੱਚ ਫਿਰ ਉਹਨਾਂ ਦੀ ਪ੍ਰੋਬਲਮ ਹੈ। ਸੰਵਿਧਾਨ ਦੇ ਮੁਤਾਬਿਕ ਤਾਂ ਤੁਸੀਂ ਕਿਸੇ ਨੂੰ ਬੈਠਣ ਤੋਂ ਰੋਕ ਨਹੀਂ ਸਕਦੇ। ਖੈਰ, ਦੇਖਣਾ ਹੋਵੇਗਾ ਕਿ ਜਾਂਚ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ, ਪਰ ਤਸਵੀਰਾਂ ਸਾਹਮਣੇ ਆਈਆਂ, ਕੁੜੀਆਂ ਦੇ ਚਿਹਰੇ ਨਜ਼ਰ ਆਉਂਦੇ ਨੇ ਤੇ ਉਹ ਜ਼ਰੂਰ ਸਵਾਲ ਖੜੇ ਕਰਦੇ ਨੇ। ਤੇ ਸਭ ਦੇ ਵਿਚਾਲੇ ਸਵਾਲ ਇਹ ਵੀ, ਛੋਟੇ ਜਿਹੇ ਬ੍ਰੇਕ ਲਈ ਰੁਕ ਰਹੇ ਹਾਂ।